ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੱਚੀ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਲਈ ਜੋ ਮੌਸਮ ਵਿਭਾਗ ਦੀ ਰਿਪੋਰਟ ਜਾਰੀ ਕੀਤੀ ਗਈ ਹੈ ਤੇ ਮੌਸਮ ਆਪਣਾ ਕਿਵੇਂ ਦਾ ਰਹਿ ਸਕਦਾ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਗੱਲ ਕਰ ਲੈਂਦੇ ਹਾਂ ਜੀ ਅੱਜ ਦੇ ਮੌਸਮ ਦੀ। ਪਹਿਲਾਂ ਸਕਰੀਨ ਤੇ ਦੇਖ ਸਕਦੇ ਹੋ ਪੰਜਾਬ ਦਾ ਔਰ ਹਰਿਆਣੇ ਦਾ ਤੇ ਰਾਜਸਥਾਨ ਦਾ ਮੌਸਮ, ਯਾਨੀ ਕਿ ਉੱਤਰ ਭਾਰਤ ਦੀ ਆਪਾਂ ਗੱਲ ਕਰੀਏ, ਫਿਲਹਾਲ ਮੌਸਮ ਹੈ ਜਿਹੜਾ ਠੀਕ ਠਾਕ ਬਣਿਆ ਹੋਇਆ, ਸਾਫ਼ ਹੈ। ਸਵੇਰ ਤੋਂ ਜਿਹੜੀ ਆ ਤਿੱਖੀ ਧੁੱਪ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੜ੍ਹੀ ਹੈ ਤੇ ਆਉਣ ਵਾਲੇ ਚੌਵੀ ਘੰਟਿਆਂ ਤੱਕ ਫਿਲਹਾਲ ਮੌਸਮ ਹੈ ਜਿਹੜਾ ਇਸੇ ਤਰ੍ਹਾਂ ਸਾਫ਼ ਰਹੇਗਾ ਜੀ। ਅੱਜ ਦੀ ਗੱਲ ਕਰੀਏ, ਉੱਤਰ ਪੱਛਮੀ ਹਵਾਵਾਂ ਮੱਧਮ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ। ਟੈਂਪਰੇਚਰ ਦੀ ਗੱਲ ਕਰੀਏ ਜੀ, ਤੀਹ ਤੋਂ ਲੈ ਕੇ ਚੌਂਤੀ ਗੇੜ ਦੇ ਚੌਂਤੀ ਦੇ ਗੇੜ ਦੇ ਵਿੱਚ ਅੱਜ ਮੈਕਸੀਮਮ ਟੈਂਪਰੇਚਰ ਹੈ ਜਿਹੜਾ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਸਕਦਾ ਪੰਜਾਬ ਦੇ ਵਿੱਚ। ਗਰਮੀ ਦਾ ਦੌਰ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਜੀ, ਦਸ ਤੱਕ ਗਰਮੀ ਜਿਹੜੀ ਹੈ ਦੇ ਚੁੱਕੀ ਹੈ। ਆਉਣ ਵਾਲੇ ਬਹੱਤਰ ਘੰਟਿਆਂ ਤੱਕ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ, ਯਾਨੀ ਕਿ ਮੀਂਹ ਦਸਤਕ ਦੇ ਸਕਦੇ ਨੇ। ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ ਜੋ ਤਾਜ਼ਾ ਰਿਪੋਰਟ ਹੈ ਜਿਹੜੀ ਕਿ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਹੈ। ਅਨੁਮਾਨ ਲਾਇਆ ਗਿਆ ਜੀ ਮੌਸਮ ਦਾ, ਤਿੰਨ ਸਿਸਟਮ ਆਉਣਗੇ, ਜਿਵੇਂ ਕਿ ਤੁਸੀਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ, ਆਉਣ ਵਾਲੇ ਦਸ ਦਿਨਾਂ ਤੱਕ ਤਿੰਨ ਸਿਸਟਮ ਜਿਹੜੇ ਆ ਆਉਣਗੇ। ਇੱਕੀ ਬਾਈ ਵਾਲਾ ਜਿਹੜਾ ਸਿਸਟਮ ਹੋਏਗਾ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ, ਬੱਦਲਵਾਈ ਜਿਹੜੀ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਣ ਸਕਦੀ ਆ ਇੱਕੀ ਔਰ ਬਾਈ ਮਾਰਚ ਨੂੰ। ਉਸ ਤੋਂ ਬਾਅਦ ਤੇਈ ਤਰੀਕ ਨੂੰ ਮੌਸਮ ਜਿਹੜਾ ਆ ਉਹ ਠੀਕ ਠਾਕ ਰਹੇਗਾ। ਚੌਵੀ ਤਰੀਕ ਨੂੰ ਫਿਰ ਤੋਂ ਜਿਹੜਾ ਸਿਸਟਮ ਦਸਤਕ ਦੇਵੇਗਾ ਤੇ ਪੰਜਾਬ ਹਰਿਆਣਾ ਦੇ ਵਿੱਚ ਬੱਦਲਵਾਈ ਫਿਰ ਤੋਂ ਬਣ ਸਕਦੀ ਹੈ। ਇਹਨਾਂ ਦੋ ਸਿਸਟਮਾਂ ਦੇ ਵਿੱਚ ਕੋਈ ਖਾਸਾ ਪ੍ਰਭਾਵ ਜਿਹੜਾ ਵੇਖਣ ਨੂੰ ਨਹੀਂ ਮਿਲੇਗਾ, ਹਲਕੇ ਕਿਤੇ ਛਿੱਟੇ ਛਰਾਟੇ ਜਿਹੜੇ ਆ ਪੈ ਸਕਦੇ ਆ ਤੇ ਕੁੱਲ ਮਿਲਾ ਕੇ ਬੱਦਲਵਾਈ ਜਿਹੜੀ ਆ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਣ ਸਕਦੀ ਹੈ। ਪੱਚੀ, ਛੱਬੀ ਔਰ ਸਤਾਈ ਤਿੰਨ ਦਿਨ ਮੌਸਮ ਸਾਫ਼ ਰਹੇਗਾ। ਅਠਾਈ ਤਰੀਕ ਨੂੰ ਫਿਰ ਤੋਂ ਸਿਸਟਮ ਜਿਹੜਾ ਦਸਤਕ ਦੇਵੇਗਾ ਤੇ ਇਸ ਪੱਛਮੀ ਸਿਸਟਮ ਦੇ ਵਿੱਚ ਥੋੜ੍ਹਾ ਜਿਹਾ ਐਕਟਿਵਨੈਸ ਜਿਹੜੀ ਆ ਨਜ਼ਰ ਆਏਗੀ ਤੇ ਹਲਕੇ ਤੋਂ ਲੈ ਕੇ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਦਰਮਿਆਨੇ ਮੀਂਹ ਜਿਹੜੇ ਆ ਪੈ ਸਕਦੇ ਆ। ਫਿਲਹਾਲ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ ਹੈ। ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਜੀ ਗਰਮੀ ਦੀ, ਗਰਮੀ ਜਿਹੜੀ ਆ ਦਸਤਕ ਦੇ ਚੁੱਕੀ ਆ, ਸਮੇਂ ਤੋਂ ਪਹਿਲਾਂ ਹੀ ਮੌਸਮ ਹੈ ਜਿਹੜਾ ਗਰਮ ਹੋ ਰਿਹਾ। ਬਸੰਤ ਰੁੱਤ ਜਿਹੜੀ ਆ ਉੱਡਦੀ ਜਾ ਰਹੀ ਹੈ, ਸਰਦੀ ਤੋਂ ਬਾਅਦ ਜਿਹੜਾ ਆ ਸਿੱਧਾ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਚੁੱਕਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਵੇਖਣ ਨੂੰ ਮਿਲੇਗਾ। ਤੈਂਤੀ ਚੌਂਤੀ ਦੇ ਗੇੜ 'ਚ ਜਿਹੜਾ ਟੈਂਪਰੇਚਰ ਮਾਰਚ ਦੇ ਵਿੱਚ ਦਰਜ ਹੋ ਰਿਹਾ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਅਪ੍ਰੈਲ ਮਈ ਦੇ ਵਿੱਚ ਇਹ ਟੈਂਪਰੇਚਰ ਜਿਹੜਾ ਕਿੱਥੇ ਜਾ ਕੇ ਰੁਕੇਗਾ। ਫਿਲਹਾਲ ਗੱਲ ਕਰਾਂਗੇ ਜੇਕਰ ਆਉਣ ਵਾਲੇ ਦਿਨਾਂ ਦੀ, ਤੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਮੌਸਮ ਦੇ ਵਿੱਚ ਬਦਲਾਅ ਜਿਹੜਾ ਆ ਵੇਖਿਆ ਜਾਏਗਾ ਜੀ। ਇੱਕੀ ਤੋਂ ਲੈ ਕੇ ਚੌਵੀ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਦੋ ਸਿਸਟਮ ਆਉਣਗੇ, ਕੋਈ ਵੱਡੇ ਪੱਧਰ 'ਤੇ ਐਕਟਿਵ ਨਹੀਂ ਹੈ ਤੇ ਹਲਕੇ ਕਿਤੇ ਕਿਤੇ ਛਿੱਟੇ ਛਰਾਟੇ ਜਿਹੜੇ ਆ ਬੂੰਦਾਬਾਂਦੀ ਵੇਖਣ ਨੂੰ ਮਿਲ ਸਕਦੀ ਹੈ ਤੇ ਬੱਦਲਵਾਈ ਜਿਹੜੀ ਆ ਪੰਜਾਬ ਦੇ ਵਿੱਚ ਬਣ ਸਕਦੀ ਹੈ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।